ਨਹੀਂ, ਇਹ ਬਣਾ ਕੇ ਰੱਖੇ ਕਿੱਥੇ ਆ? ਸ਼ੈਂਕ ਸ਼ੁੰਕ ਦੀ ਐ ਸਫਾਈ ਆ। ਅਸੀਂ ਕੋਈ ਕਹਿਣ ਨਹੀਂ ਆਏ ਤੈਨੂੰ, ਅਸੀਂ ਕੋਈ ਕਹਿਣ ਨਹੀਂ ਆਏ, ਅਸੀਂ ਬਸ ਇਹੋ ਵੇਖਣਾ ਹੈ ਵੀ ਇੱਥੇ ਸਫਾਈ ਮਤਲਬ ਕਿੰਨੀ ਕੁ ਆ। ਹੋਰ ਕਿੱਥੇ ਤੇਲ ਕਿੱਥੇ ਜਿੱਥੇ ਫਰਾਈ ਕਰਦੇ ਜੀ? ਹੂੰ।
ਆਹ ਜਿਹੜੀ ਚਟਨੀ ਬਣਾ ਕੇ ਤੇ ਆਹ ਵੇਖੋ ਕਿਹੜੀ ਜਗ੍ਹਾ ਤੇ ਰੱਖ ਕੇ ਠੰਡੀ ਕਰਨ ਡਿਆ।
अभी आले गरम करी, ठंडी करने।
ਨਹੀਂ, ਠੰਡੀ ਕਿਹੜੀ ਜਗ੍ਹਾ ਤੇ ਕਰਨ ਡਿਆ? ਨਹਾਉਣ ਵਾਲੇ ਪਾਣੀ 'ਚ? ਨਹਾਉਣ ਵਾਲੇ ਪਾਣੀ 'ਚ?
ਸਾਬਣ ਨਾਲ ਜਿਹੜੇ ਕੱਪੜੇ ਧੋਤੇ ਆ।
ਇਹ ਪਾਣੀ ਨੂੰ ਪੀਓ ਭਲਾ, ਇਹ ਪਾਣੀ ਨੂੰ ਪੀਓ ਨਾ।
ਨਹੀਂ ਨਹੀਂ, ਉਹ ਤਾਂ ਤੈਨੂੰ ਨਹੀਂ ਕੋਈ, ਤੂੰ ਟੈਨਸ਼ਨ ਨਾ ਲੈ, ਅਸੀਂ ਨਹੀਂ ਕੋਈ ਕਹਿਣ ਆਏ, ਪਰ ਆਹੋ ਵੇਖਣੀ ਆਏ, ਸਫਾਈ ਵੇਖਣੀ ਆਏ ਆ।
ਉਹ ਚਟਨੀ ਕਿਸੇ
ਆ ਚਟਨੀ ਆ ਨਹਾਉਣ ਵਾਲੇ ਪਾਣੀ ਦੇ ਵਿੱਚ ਠੰਡੀ ਹੋਣ ਡਈ ਜੇ। ਦੂਜਾ ਕਿੱਥੇ ਫਰਾਈ ਕਿੱਥੇ ਕੀਤੇ ਸੀ? ਹੈਂ? ਆਹ ਵੇਖੋ ਇਧਰ, ਆ ਮੈਨੂੰ ਲੱਗਦਾ ਲੀੜੇ ਵੀ ਚੋਣ ਡਏ ਹੋਣੇ ਇਹਦੇ 'ਚ। ਆ ਕੱਪੜੇ ਉੱਤੇ ਪਾਏ ਇਹਦੇ ਆ। ਆ ਪਏ ਜੇ ਨੰਗੀ, ਕੋਈ ਢੱਕੇ ਢੁੱਕੇ ਨਹੀਂ ਹੈਗੇ।
ये घाम नरम हो जाते तो टाइट करना पड़ता थोड़ा घाम में।
ਕੋਈ ਢੱਕੇ ਢੁੱਕੇ ਨਹੀਂ ਹੈਗੇ।
ਪੇਟੀ 'ਚ ਕੀ ਆ? ਇਹਦੇ 'ਚ ਕੀ ਆ?
बस।
ਆਹੋ ਵਧੀਆ।
बस।
ਉਹਦੀ ਲੋਕੇਸ਼ਨ ਚੇਂਜ ਕਰ, ਜਿਹੜੇ ਬਾਥਰੂਮ 'ਚ ਰੱਖਿਆ।
ਉਹਦੇ ਬਾਥਰੂਮ 'ਚ ਰੱਖੇ ਉਹਨੂੰ ਮਾਮਾ, ਕਿ ਚੰਗੇ ਥਾਂ ਤੇ ਰੱਖ ਉਹਨੂੰ।
उसमें होना कोई काम थोड़ी करते हैं उसमें।
ਆਹ ਤੋੜਾ ਵੇਖੋ ਉੱਤੇ ਕੀ ਰੱਖਿਆ।
ਆ ਤੋੜੇ ਦੀ ਕੰਡੀਸ਼ਨ ਵੇਖ ਮਨਦੀਪ, ਆ ਤੋੜੇ ਦੀ ਕੰਡੀਸ਼ਨ ਵੇਖ ਜਿਹਦੇ ਨਾਲ ਢੱਕੇ ਆ।
ਆਹ ਵੇਖੋ ਜੀ, ਸਹੀ ਗੱਲ।
ਆ ਗੋਲ ਗੱਪੇ।
ਬਾਹਰ ਲੈ ਤੋੜਾ ਇੱਥੇ।
ਉਹ ਤਾਂ ਨੰਗੇ ਹੀ ਪਏ ਹੋਵੇ। ਇਹਦੇ ਨਾਲ ਢੱਕੇ ਜੀ। ਇਹੋ ਖਾਣ ਡਏ ਜੇ ਤੁਸੀਂ ਗੰਦ। ਹੁਣ ਚਟਨੀ ਬਾਹਰ ਕੱਢਤੀ ਇਹਨੇ ਸਿੰਘ ਨੇ, ਹੈਂ। ਤੇ ਇਹਦੇ ਤੇ ਇਹਨੂੰ ਮਤਲਬ ਜੇ ਠੰਡਾ ਵੀ ਕਰਨਾ ਤੇ ਇਹਨੂੰ ਢੱਕਿਆ ਢੁੱਕਿਆ ਨਹੀਂ ਆ।
अभी थोड़ा
ਆ ਮੱਖੀਆਂ ਹੁਣ ਤੇ ਅਸੀਂ ਆ ਗਏ ਆ ਨਾ, ਆ ਮੱਖੀਆਂ ਸਾਰੀਆਂ ਬਹਿਣ ਡਈਆਂ, ਉਦੋਂ ਦਾ ਖੁੱਲ੍ਹਾ ਹੀ ਪਿਆ ਏ ਇੱਥੇ ਇਸ ਜਗ੍ਹਾ ਤੇ। ਠੀਕ ਆ, ਆ ਪਏ ਜੀ ਵਾਸ਼ ਬੇਸਿਨ, ਇਹ ਖਾਣੀ ਚਾਟ। ਵਧੀਆ ਸਾਫ ਥਾਂ ਤੇ ਪਏ ਆ। ਇੱਧਰ ਵੇਖੋ, ਆ ਵੇਖੋ ਇੱਧਰ, ਆ ਕਰਾਰੀ ਜਿਹੜੀ ਖਾਣੀ ਹੈ ਨਾ, ਆ ਕਰਾਰੀ ਜੀ। ਆ ਲਓ।
ये काला नमक है। ये बहुत अच्छे से।
ये कांजी है। कांजी, कांजी है।
ਖੋਲੀਏ ਨਾ।
ਲੈ ਜੀ ਲਾਲਾ, ਆਹ ਛੋਲੇ।
ਕੀ ਉੱਤੇ ਕੀ ਰੱਖੀ ਹੂੰ?
ਬਣਾ
ये रखा है छोले।
ਆ ਪਈ ਇਹ ਕਰਾਰੀ, ਆ ਪਈ ਇਹ ਬਾਥਰੂਮ ਚ।
ਆ ਟੂਟੀਆਂ
ਆ ਇਹ ਬਾਥਰੂਮ ਹੀ ਆ।
वो सुन का नहाना वाना कुछ थोड़ी होता है।